ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਦੋਵੇਂ ਸੂਈਆਂ ਵਾ ਤੇ ਛੋਟੇ ਭਾਅ ਤੁਹਾਨੂੰ ਦਿਖਾਉਣੀਆਂ ਵਾ। ਭਾਵੇਂ ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਥੋੜੇ ਦੁੱਧ ਵਾਲੀ ਆ, ਚਵਾਈ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ। ਤੇ ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ?
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ।
ਚਲੋ ਠੀਕ ਠਾਕ ਹੀ ਚਾਹੀਦਾ ਜੀ।
ਹਾਂਜੀ, ਨਾਮ ਹਰਵਿੰਦਰ ਸਿੰਘ, ਪਿੰਡ ਹਰੜ ਕਲਾਂ, ਨਵਾਂ ਪਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਇੱਕ ਵਾਰੀ ਤੇ ਫੋਨ ਨੰਬਰ ਵੀ ਬੋਲ ਦਿਓ।
ਚੁਰਾਸੀ ਤਿੰਨ ਚੁਹੱਤਰ ਅਠੱਤਰ ਦੋ ਛਿਆਨਵੇਂ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਮੈਂ ਕਿਹਾ ਭਾਜੀ, ਜਿਹਨੂੰ ਮੰਨ ਲਓ ਕਮਾਲ ਕਹਿ ਦਈਦੀ ਹੈ ਨਾ, ਉਹ ਹੋ ਗਈ ਆ।
ਅੱਛਾ।
ਸਾਡੇ ਘਰ ਹੀ ਜਲਸੀ ਗਾਈ ਦਾ ਨਾ ਸੱਤ ਅੱਠ ਹਜ਼ਾਰ ਰੁਪਈਏ ਤੱਕ ਵਾਧਾ ਦਿੰਦੇ ਰਹੇ।
ਅੱਛਾ।
ਆਹ ਵੀ ਮੰਨ ਲਓ ਸਾਨੂੰ ਸਕੈਨਰ ਨਹੀਂ ਸੀ ਪਾਉਣ ਦਿੰਦੇ, ਇੰਨਾ ਬੁਰਾ ਮੰਨ ਲਓ ਹਾਲ ਹੋ ਗਿਆ। ਮੁੰਡੇ ਨੂੰ ਮੈਂ ਕਿਹਾ ਤੂੰ ਪੁੱਤ ਦੂਜੇ ਫੋਨ ਫੜ ਕੇ ਲਿਆ, ਉੱਥੋਂ ਸੈਂਡ ਕਰ ਲੋਕਾਂ ਨੂੰ।
ਅੱਛਾ। ਅੱਛਾ।
ਅੱਜ ਵੀ ਫੋਨ ਆਉਂਦੇ ਚੁੱਕਣ ਨਹੀਂ ਜਿਹੜੇ ਵੀ, ਕਿਉਂਕਿ ਉਹ ਜਲਸੀ ਹੈ ਨਹੀਂ ਆਪਣੇ ਕੋਲ, ਝੂਠ ਕਿਸ ਤਰ੍ਹਾਂ ਮਾਰ ਦਈਏ ਭੈਣ ਭਰਾਵਾਂ ਨੂੰ, ਹੈ ਕਿ ਨਹੀਂ?
ਅੱਛਾ। ਹਾਂਜੀ ਹਾਂਜੀ।
ਆਹ ਜਲਸੀ ਲਿਆਂਦੀ ਆ, ਇਹ ਡੇਢ ਮਹੀਨਾ ਹੋ ਗਿਆ ਇਹਦਾ ਬੱਚਾ ਮਰੇ ਨੂੰ, ਤੇ ਆਪਾਂ ਕਿਤਨਾ ਕਹਿ ਦਈਏ ਮੰਨ ਲਓ।
ਹਾਂਜੀ। ਠੀਕ ਹੈ। ਹਾਂਜੀ ਹਾਂਜੀ। ਆ ਵੀ ਉਦਣ ਵਾਲਾ ਉਹ ਮਤਲਬ ਫੋਨ ਵਾਹਵਾ ਆਏ ਕਿ
ਹਾਂਜੀ, ਜਿਹੜੀ ਚੀਜ਼ ਔਰ ਬਿਲਕੁਲ ਤੁਹਾਨੂੰ ਕਿਹਾ ਸੀ ਆਪਾਂ ਭੈਣ ਭਰਾਵਾਂ ਨੂੰ ਮੰਨ ਲਓ ਆਫਰ ਹੀ ਲਾਈ ਬਸ, ਬਿਲਕੁਲ ਛੋਟੇ ਤੇ ਮਿੱਠੇ ਭਾ।
ਅੱਜ ਵੀ ਛੋਟੇ ਹੀ ਆ ਭਾ ਫਿਰ?
ਤੇ ਭਾਵਾਂ ਚੋਵੇ ਭੈਣ ਤੇ ਭਾਵਾਂ ਚੋਵੇ ਭਰਾ ਤੇ ਭਾਵਾਂ ਬਜ਼ੁਰਗ ਕੋਈ ਚੋਵੇ, ਇਸ ਤਰ੍ਹਾਂ ਹੀ।
ਠੀਕ ਹੈ ਜੀ।
ਆਹ ਵੇਖੋ,
ਆਹ ਦੇਖ ਸਕਦੇ, ਥੋੜਾ ਉੱਧਰ ਚੰਗੀ ਤਰ੍ਹਾਂ ਦਿਖਾ। ਆਹ ਦੇਖ ਸਕਦੇ ਜੀ, ਹਲੇ ਪਸਮੀ ਨਹੀਂ ਆ ਅਜੇ, ਬਸ ਉਦਾਂ ਹੀ ਤੁਹਾਨੂੰ।
ਅਜੇ ਨਹੀਂ ਪਸਮੀ, ਆਪਾਂ ਤਾਂ ਉਤਰਾ ਹੀ ਡੈਪੇ ਮਾਰਨ, ਜੇ ਕਹਿੰਦੇ ਪਸਮਾ ਕੇ ਵੀ ਆਪਾਂ।
ਨਹੀਂ ਕੋਈ ਨਹੀਂ, ਦਿਖਾ ਦਈਏ, ਚਵਾਈ ਦਿਖਾਉਣਾ ਆਪਾਂ। ਚਲੋ ਠੀਕ ਹੈ, ਛੱਡ ਦੋ।
ਠੰਡੀ ਸੀ ਸਾ ਫੁੱਲ ਕਰਾਈ।
ਥਣਾਂ ਦੀ ਧਾਰਾਂ ਦੀ ਸਾਡੀ ਫੁੱਲ ਗਰੰਟੀ ਆ, ਕੋਈ ਵੀ ਫਰਕ ਨਿਕਲੇ ਦੁੱਧ ਦੀ ਤਸੱਲੀ ਇਹਨਾਂ ਭਾਜੀ ਹੁਣਾਂ ਖੜਨੀ ਕਰਨੀ ਆ।
ਹਾਂਜੀ।
ਮੈਂ ਪੈਸੇ ਦੇ ਕੇ ਮੈਨੂੰ ਨਹੀਂ ਪਤਾ ਇਹ ਕਿੰਨੇ ਲੈਣੀਆਂ, ਸਹੀ ਹੈ ਕਿ ਗਲਤ ਆ, ਉਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਜਿੰਨਾ ਪੈਸੇ ਲਾਉਣੇ ਆ।
ਜਿੰਨਾ ਖੜਨੇ ਉਹ ਕਰੇ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਜੇ ਠੰਡ ਉਹਨਾਂ ਨੂੰ ਲੱਗਦੀ ਆ ਤੇ ਗਾਈ ਨਾ ਲੈਣ, ਕਿਉਂਕਿ ਹੁਣ ਠੰਡ 'ਚ ਤੁਸੀਂ ਭੱਜੇ ਫਿਰਦੇ, ਅਸੀਂ ਭੱਜੇ ਫਿਰਦੇ ਚਾਰ ਵਜੇ ਦੀ, ਹੈ ਕਿ ਨਹੀਂ?
ਆਹੋ ਇਹ ਆ ਵੀ ਚਲੋ। ਹਾਂਜੀ ਹਾਂਜੀ। ਇਹ ਨਾਲੇ ਆਪਾਂ ਆਪਣੇ ਫਾਇਦੇ ਲਈ ਚੀਜ਼ਾਂ ਲੈਣੀਆਂ ਹੁੰਦੀਆਂ ਵਾ।
ਅਸੀਂ ਤੇ ਆਪਣੀ ਕਮਾਈ ਵਾਸਤੇ ਸਾਡੀਆਂ ਵਿਕਣ ਤਾਂ ਵੀ ਜੀ ਆਇਆਂ ਨੂੰ, ਜੇ ਨਹੀਂ ਵਿਕਦੀਆਂ ਤੇ ਅਸੀਂ ਤੇ ਦੁੱਧ ਵੇਚਣਾ ਨਾ
ਜਿਹੜੇ ਮਤਲਬ ਕਿ ਜਿਹੜੇ ਵੀ ਕਿਸੇ ਵੀਰ ਨੇ ਖੜਨੀ, ਉਹਨਾਂ ਆਪਣੇ ਫਾਇਦੇ ਲਈ ਖੜਨੀ ਆ
ਆਪਣੇ
ਤਸੱਲੀ ਕਰਕੇ ਵੀਰ ਜੀ।
ਤੇ ਤਸੱਲੀ ਵੀ ਆਪਣੀ ਆਪ ਕਰਕੇ ਖੜੋ, ਹਨਾ।
ਫਾਇਦੇ ਲਈ ਆਪ ਕਰਨੀ ਉਹਨਾਂ।
ਤੋਰੋ ਹਾਂ ਫਿਰ।
ਸਾਡੇ ਘਰ ਭਾਵੇਂ ਚਾਰ ਦਿਨ ਚੋਈ ਜਾਣ। ਹੋਰ ਆ ਜਾਓ।
ਬਾਕੀ ਸਾਡਾ ਫਰਜ਼ ਤੇ ਸਮਝਾਉਣਾ ਹੀ ਆ, ਅਸੀਂ ਬਸ ਇਹੀ ਜਾਗਰੂਕ ਕਰਦੇ ਹਾਂ ਹਰ ਵੀਡੀਓ 'ਚ ਵੀ ਆਪਣਾ ਕਿਤੇ ਵੀ ਖੜਨੀ, ਇਹ ਨਹੀਂ ਵੀ ਇੱਥੋਂ ਹੀ, ਜਿੱਥੋਂ ਵੀ ਖੜਨੀ ਆ ਚੋ ਕੇ ਖੜੋ।
ਤੇ ਦੁੱਧ ਕਿੰਨਾ ਉਤਰਾ ਵੀਰ ਜੀ ਇਹਦੇ ਕੋਲ?
ਵੀਰ ਜੀ ਦੁੱਧ ਇਹਦੇ ਕੋਲ ਅੱਠ ਕਿਲੋ ਜੇ ਮੌਕੇ ਤੇ
ਅੱਛਾ।
ਅਸੀਂ ਸੱਤ ਕਹਿ ਕੇ ਦੇਣੀ ਜੀ।
ਸਾਡੇ ਘਰ, ਪਰ ਅਸੀਂ ਕਿਉਂ ਕਿਲੋ ਘੱਟ ਕਹੀ ਜਾਂਦੇ ਆ ਵੀ ਲੋਕ ਸਾਡੇ ਜਿੰਨੀ ਸੇਵਾ ਨਹੀਂ ਜੇ ਕਰਦੇ।
ਅੱਛਾ।
ਕਿਉਂ ਨਹੀਂ ਕਰਦੇ?
ਹਾਂਜੀ
ਲੈਣ ਦੀ ਆ ਰਿਸ਼ਤੇਦਾਰੀਆਂ 'ਚ ਵਿਆਹਾਂ ਦੇ ਪ੍ਰੋਗਰਾਮ ਆ, ਸੀਜ਼ਨ ਆ, ਲੋਕ ਆਪਣੇ ਕਿਉਂਕਿ ਪ੍ਰੋਗਰਾਮ ਨੂੰ ਪਹਿਲਾਂ ਪਹਿਲ ਦਿੰਦੇ, ਮਾਲ ਨੂੰ ਬਾਅਦ 'ਚ।
ਹਾਂਜੀ ਹਾਂਜੀ
ਇਹਨੂੰ ਤਾਂ ਸਮਝਦੇ ਨਹੀਂ ਕੱਖ।
ਹਾਂਜੀ। ਉਹ ਉਹ ਵੀ ਚਲੋ ਸਾਰੇ ਬੰਨੇ ਧਿਆਨ ਦੇਣਾ ਚਾਹੀਦਾ ਵਾ।
ਧਿਆਨ ਸਾਰਾ ਦੇਣਾ ਚਾਹੀਦਾ, ਜਦੋਂ ਚੀਜ਼ ਲੈ ਕੇ ਜੋ ਉਹਦੀ ਕੇਅਰ ਕਰੋ।
ਹਾਂ ਚਲੋ, ਹਾਂਜੀ
ਪੈਸੇ ਤੁਹਾਂ ਲਾਏ ਆ, ਦੁੱਖ ਸਾਨੂੰ ਆਉਂਦਾ, ਸਾਡਾ ਨੁਕਸਾਨ ਹੁੰਦਾ ਉਹ ਗੱਲ ਨਾਲ।
ਹਾਂਜੀ ਹਾਂਜੀ। ਤੇ ਇਹਦਾ ਫਿਰ ਮੁੱਲ?
ਇਹਦਾ ਦੁੱਧ ਜੇ ਅੱਠ ਕਿਲੋ ਸੱਤ ਕਹਿਣਾ ਆ, ਭਾਵੇਂ ਇੱਥੇ ਪੰਜ ਦਿਨ ਸਾਡੇ ਕੋਲ ਸਾਈ ਪੱਕੀ ਪਾਵੇ, ਚੋਈ ਜਾਵੇ ਤਸੱਲੀ ਨਾਲ, ਅੱਠੇ ਅੱਠ ਦਾ ਨੌ ਚਵਾਵਾਂਗੇ, ਘੱਟ ਨਹੀਂ ਚਵਾਉਂਦੇ।
ਹਾਂਜੀ। ਅੱਛਾ। ਅੱਛਾ।
ਪਰ ਇਹ ਵੀ ਮੁੱਲ ਇਹਦਾ ਵੇਚਣ ਵਾਲਾ ਮੰਗਣ ਵਾਲਾ ਪੰਜੀ ਹਜ਼ਾਰ ਆ, ਤੁਸੀਂ ਦੱਸ ਦਿਓ ਕੀ ਕਰਨਾ।
ਤੇ ਮੁੱਲ? ਅੱਛਾ, ਬਾਈ ਹਜ਼ਾਰ ਦੀ ਦੇ ਦਿਓ।
ਠੀਕ ਹੈ ਭਾਜੀ, ਜਾਣ ਦਿਓ ਜਾਣ ਦਿਓ।
ਜਾਣ ਦੋ ਬਾਈ ਹਜ਼ਾਰ।
ਡੇਢ ਮਹੀਨਾ ਸਿਰਫ ਸੂਈ ਨੂੰ ਹੋ ਗਿਆ, ਵੱਛੀ ਮਗਰ ਮਰੀ ਆ, ਅਸੀਂ ਆਪ ਨਹੀਂ ਲਿਆਂਦੀ ਵੱਛੀ, ਡੇਢ ਮਹੀਨੇ ਦੀ ਐਡੀ ਤਗੜੀ ਵੱਛੀ।
ਤੇ ਆ ਅੱਛਾ।
ਅਸੀਂ ਕਿਹਾ ਅਸੀਂ ਕੀ ਕਰਨੀ ਆ, ਮਰ ਗਈ ਤੇ ਮਰ ਗਈ।
ਅੱਛਾ, ਠੀਕ
ਮੈਂ ਆਂਦੇ ਵਿੱਚ ਵੀਡੀਓ 'ਚ ਪਾ ਲਿਓ, ਮੈਂ ਕਿਹਾ ਨਹੀਂ ਬਿਲਕੁਲ ਨਹੀਂ।
ਵੇਖੋ ਵੀਰ ਜੀ, ਤੋਹਫਾ ਹੀ ਲੈਣ ਤਾਂ ਫੇਰ।
ਠੀਕ।
ਵੇਖੋ ਕਿੱਡੀ ਵੱਡੀ ਗਾਂ, ਟਰੱਕ ਜਿੱਡੀ,
ਆਹ ਵੇਖ ਲਓ,
ਇਹ ਗਾਂ ਵੱਡੀਆਂ ਗਾਵਾਂ 'ਚ ਆ ਤੇ ਥਾਣੇ ਤੇ ਦੇਖ ਸਕਦੇ ਜੀ ਉਤਨਾ। ਤੇ ਦਿਖਾ ਦਿਓ, ਦਿਖਾ ਦਿਓ।
ਧਾਰਾਂ ਮਾਰਦਾ ਇਹਦੀਆਂ ਵੀ।
ਚਲੋ, ਠੰਡੀ ਸੀਲ ਆ।
ਆਹ ਬਿਲਕੁਲ ਠੰਡੀ ਸੀਲ, ਕੋਈ ਗੱਲ ਨਹੀਂ। ਆਹ ਵੇਖ ਲਓ,
ਠੀਕ ਹੈ ਜੀ,
ਕੋਈ ਭੂਰ ਛੱਟਾ ਨਹੀਂ ਜੀ,
ਆਹ ਹੱਥ
ਪੂਰੀ ਸਾਫ।
ਆਹ ਵੇਖ ਲਓ, ਵੱਡੀ ਗਾਂ ਭਾਜੀ, ਉਹ ਤੋਂ ਵੀ ਡਬਲ ਹੈ ਜਿਹੜੀ ਕੱਲ ਆਪਾਂ ਵੇਚੀ ਆ।
ਠੀਕ ਹੈ ਜੀ। ਹਾਂਜੀ।
ਵਜਨ 'ਚ ਵੀ ਵੇਖ ਲਓ, ਪਿੰਡੇ 'ਚ ਵੀ ਉਸ ਤਰ੍ਹਾਂ ਵੀ ਆ।
ਕੱਦ ਵਜਨ 'ਚ ਚੰਗੀ। ਤੋਰੋ ਫਿਰ।
ਵੇਖੋ ਮੰਨ ਲਓ ਇਹਨੂੰ ਹੋ ਗਏ ਜੋ ਚਾਰ ਸਾਢੇ ਚਾਰ ਮਹੀਨੇ ਸੂਈ ਨੂੰ।
ਲਓ ਜੀ,
ਠੀਕ ਆ।
ਘਰ ਵਾਲਿਆਂ ਸੱਚੀ ਗੱਲ ਦੱਸੀ ਆ, ਨਾ ਕਦੀ ਝੂਠ ਬੋਲਿਆ ਤਾਂ ਨਾ ਬੋਲਣਾ ਹੀ ਆ।
ਹਾਂਜੀ।
ਹੈਂ ਟੀਕਾ ਉਹ ਆਂਦੇ ਅਸੀਂ ਭਰਾਇਆ ਸਿਰਫ ਇੱਕ ਮਹੀਨਾ ਤੇ ਵੀਹ ਦਿਨ ਹੋ ਗਏ ਜੋ, ਕਿਸੇ ਦੀ ਨਿਕਲੇ ਨਾ ਨਿਕਲੇ।
ਇੱਕ ਮਹੀਨਾ ਤੇ ਵੀਹ ਦਿਨ ਹੋ ਗਏ ਟੀਕਾ ਭਰਾਏ ਨੂੰ, ਬਾਕੀ ਨਿਕਲੇ ਨਾ ਨਿਕਲੇ ਅਗਲੇ ਦੀ ਕਿਸਮਤ।
ਪੂਰੀ ਵੱਡੀ ਗਾਂ ਜੀ।
ਫੁੱਲ ਸਾਈਜ਼ ਇੱਥੋਂ ਦੇ ਥੱਲੇ ਕਰ ਦਿਆ ਕਰੋ, ਇਹ ਤਾਂ ਕਰਦੀ ਪਤਾ।
ਲਓ ਜੀ।
ਤੇ ਇਹਦਾ ਫਿਰ ਮੁੱਲ?
ਭਾਜੀ ਏਡੀ ਵੱਛੀ ਤਿਆਰ ਕਰੀਏ ਨਾ ਤੇ ਦੁੱਧ ਭਾਜੀ ਇੱਕੋ ਮੰਨ ਲਓ ਦਸ ਕਿਲੋ ਆ,
ਤੇ ਦੁੱਧ ਉਤਰਾ ਕਿੰਨਾ ਇਹਦੇ ਕੋਲ? ਹਾਂਜੀ
ਹਾਂਜੀ,
ਜਿਹੜੀ ਗੱਲ ਆ।
ਹਾਂਜੀ।
ਅਸੀਂ ਪਤਾ ਗੱਲ ਹੈ ਇਹਨੂੰ ਕਿਉਂ ਡਏ ਆ ਮੰਨ ਲਓ ਕਹਿਣ, ਉਹਨਾਂ ਕੋਲ ਆ ਬੜਾ ਸਟਾਲਾ, ਬੜਾ ਪੱਠਾ ਸੀ।
ਅੱਛਾ ਅੱਛਾ।
ਹੋ ਸਕਦਾ ਅਸੀਂ ਆਖਿਆ ਵੀ ਡਿੱਗ ਪਏ ਸਾਡੇ ਕੋਲ ਤੂੜੀ, ਜਿਹੜੀ
ਸਾਨੂੰ
ਹਾਂਜੀ ਹਾਂਜੀ
ਸੁੱਕੀ ਤੂੜੀ ਆ ਵੇਖ ਲਓ
ਸੱਚੀ ਗੱਲ ਆ।
ਹਾਂਜੀ
ਭਾਵੇਂ ਵੀਡੀਓ।
ਅਸੀਂ ਅੱਠ ਕਿਲੋ ਹੀ ਦੁੱਧ ਕਵਾਂਗੇ, ਦਸ ਨਹੀਂ ਕਵਾਂਗੇ, ਕਿਉਂਕਿ ਲੋਕੀ ਦੋ ਕਿਲੋ ਝੂਠ ਮਾਰ ਕੇ ਵੱਧ ਵੇਚਦੇ ਆ।
ਹਾਂਜੀ
ਪਰ ਅਸੀਂ ਘੱਟ ਕਵਾਂਗੇ। ਕਿਉਂ ਕਵਾਂਗੇ? ਵੀ ਕਿਉਂਕਿ ਅਸੀਂ ਦੋ ਦਿਨ ਚੋਲੀ ਆ, ਜੇ ਦੋ ਦਿਨ ਸਾਡੇ ਕੋਲ ਰਹਿ ਗਈ ਡਿੱਗ ਪਈ, ਫਿਰ ਕਿੱਥੋਂ ਪੂਰਾ ਕਰਕੇ ਦਾਂਗੇ?
ਹਾਂਜੀ ਹਾਂਜੀ ਹਾਂਜੀ।
ਗੱਲ ਉਹ ਕਰੀਏ ਜੋ ਕੁਝ ਕਹੇ।
ਡਿੱਗ ਪਈ ਦਾ ਮਤਲਬ ਇਹ ਵੀ ਦੁੱਧੋਂ ਘਟ ਗਈ।
ਘਟ ਘਟ ਗਈ, ਮੰਨ ਲਓ ਦੋ ਕਿਲੋ ਦੁੱਧ ਘਟ ਗਿਆ ਤੇ ਫਿਰ ਪੂਰਾ ਕਰਕੇ ਕਿਸ ਤਰ੍ਹਾਂ ਦੇਵਾਂਗੇ?
ਹਾਂਜੀ ਹਾਂਜੀ ਹਾਂਜੀ।
ਉਹਨਾਂ ਕਹਿਣਾ ਤੁਸੀਂ ਵੀਡੀਓ 'ਚ ਦੱਸ ਕਹਿੰਦੇ ਜੋ ਦੁੱਧ ਤੁਹਾਡਾ ਝੂਠੇ ਪੈ ਜਾਣੇ।
ਤੇ ਕਿੰਨੇ ਦੀ ਦੇਣੀ ਯੈਸ ਨੋ?
ਉਂਝ ਤੇ ਏਡੀ ਵੱਛੀ ਤੁਹਾਨੂੰ ਪਤਾ ਤੀਹ ਹਜ਼ਾਰ ਚਾਲੀ ਹਜ਼ਾਰ ਰੁਪਈਆ ਲੱਗਦਾ ਤਿਆਰ ਕਰਨ ਦਾ ਹੀ।
ਹਾਂਜੀ
ਆਹ ਦੁੱਧ ਮੁਫਤ ਦੇਣੇ ਜਿੰਨੇ ਦਾ ਵੀ ਆ, ਨਿਕਲੇ ਨਾ ਨਿਕਲੇ ਅਸੀਂ ਨਹੀਂ ਉਹ ਗੱਲ ਦੀ ਜ਼ਿੰਮੇਵਾਰੀ ਲੈਂਦੇ, ਟੀਕਾ ਭਰਿਆ ਆ।
ਹਾਂਜੀ ਹਾਂਜੀ।
ਹੈਂ ਆਪਾਂ ਇੱਕੋ ਹੀ ਗੱਲ ਕਰਦੇ ਕਿ ਦੇਣ ਵਾਲੀ ਪਹਿਲੇ ਪਹਿਲੇ ਫੋਨ ਵਾਲੀ ਕੱਲ ਵਾਲੀ ਪੰਜੀ ਹਜ਼ਾਰ ਦੀ ਦੇ ਦੋ, ਜਾਓ ਚੁਤਾਲੀ
ਹਾਂਜੀ ਹਾਂਜੀ, ਬਾਈ ਦੀ ਦੇ ਦਈਏ। ਚੁਤਾਲੀ ਹਜ਼ਾਰ ਦਾ ਜੋੜਾ ਬਣਦਾ, ਬਤਾਲੀ ਦਾ ਜੋੜਾ ਹੀ ਦੇ ਦਈਏ।
ਦੇ ਦੋ ਕੋਈ ਗੱਲ ਨੀ।
ਦੇ ਦੋ, ਕੋਈ ਗੱਲ ਨਹੀਂ, ਦੋ ਹਜ਼ਾਰ ਹੋਰ ਛੱਡਿਆ ਜੇ ਇਕੱਠੀਆਂ ਖੜੂ ਨਾ ਕੋਈ,
ਕੋਈ ਜੋ ਤੁਸੀਂ ਕਹਿ
ਅੱਛਾ, ਤੇ ਬਾਕੀ ਇਹ ਆ ਵੀ ਆਵੇ ਕੋਈ ਵੀਰ ਫੋਨ ਕਰਕੇ।
ਪੂਰੇ ਬਤਾਲੀ ਦੀਆਂ ਦੇ ਦਾਂਗੇ ਆਪਾਂ।
ਤਸ
ਫੋਨ ਕਰਕੇ ਆਵੇ, ਚੋਵੇ, ਤਸੱਲੀ ਕਰੇ।
ਹਾਂਜੀ, ਤੇ ਜਿੰਨਾ ਤੱਕ ਫੋਨ ਤੇ ਹਾਂ ਠੀਕ ਹੈ ਜੀ।
ਹੈਂ, ਜੇ ਨਹੀਂ ਤਸੱਲੀ ਕਰਦਾ ਸਾਡੀ ਕੋਈ ਗਰੰਟੀ ਨਹੀਂ ਜੀ। ਉਹ ਭਾਵੇਂ ਜਾ ਕੇ ਰੂੜੀਆਂ ਤੇ ਬੰਨ੍ਹਦੇ ਤੇ ਭਾਵੇਂ ਮੰਡੀਆਂ ਦਾਣਾ ਮੰਡੀ ਚ ਲਾ ਦੇ, ਸਾਨੂੰ ਕੋਈ ਟੈਨਸ਼ਨ ਨਹੀਂ।
ਤੇ ਬਾਕੀ ਇਹ ਆ ਵੀ ਜਿਹੜਾ ਫੋਨ ਤੇ ਗੱਲ ਹੁੰਦੀ ਆ ਉਹ ਫੇਰ ਹੀ ਕੋਈ ਵੀਰ ਆਵੇ, ਉਸ ਤਰ੍ਹਾਂ ਐਵੇਂ ਚੱਕਰ ਨਾ ਪਾਵੇ।
ਹਾਂ, ਸਾਈ ਪੱਕੀ ਪਾ ਕੇ ਫਿਰ ਕਰੇ। ਅਸੀਂ ਕੋਈ ਚੋਰ ਨਹੀਂ ਹੈਗੇ, ਘਰ ਬੈਠੇ ਆ ਅਸੀਂ।
ਹਾਂਜੀ
ਗੂਗਲ ਪੇ ਅਗਲੇ ਕੋਲ ਰਿਕਾਰਡ ਹੁੰਦਾ ਹਰ ਇੱਕ ਗੱਲ ਦਾ, ਤੁਸੀਂ ਵਿੱਚ ਜ਼ਿੰਮੇਵਾਰ ਜੋ, ਤੁਹਾਨੂੰ ਪਤਾ ਸਾਰੀ ਗੱਲ ਦਾ।
ਹਾਂਜੀ ਹਾਂਜੀ ਹਾਂਜੀ।
ਅਸੀਂ ਤੇ ਬਾਰ-ਬਾਰ ਕਹੀ ਜਾਂਦੇ ਵੀ ਜੋ ਤਸੱਲੀ ਕਰੋ ਸਾਡੇ
ਤੇ
ਤਸੱਲੀ ਕਰੋ ਸਾਡੇ ਘਰੇ।
ਘਰੋਂ।
ਬਾਕੀ ਇੱਥੇ ਆਓ ਤੇ ਆਪਣੀ ਸਮਝਣਾ ਵੇਖ ਕੇ ਖੜੇ।